ਜੈ ਬਾਬਾ ਲੱਖ ਦਾਤਾ ਪੀਰ ਦੀ, ਜੈ ਪੀਰਾਂ ਫਕੀਰਾਂ ਦੀ, ਜੈ ਬਾਬਾ ਸੁਖਾਨੰਦ ਦੀ, ਜੈ ਬਾਬਾ ਚਿਤਾਨੰਦ ਦੀ। ਤੁਸੀਂ ਦੇਖ ਸਕਦੇ ਹੋ ਅੱਜ ਬਾਬਾ ਡੋਡੋ ਜੋ ਪਿਛਲੇ ਦੋ ਸਾਲ ਪਹਿਲਾਂ ਇਸ ਸਥਾਨ ਤੇ ਤਪ ਕਰਦੇ ਹੋਏ ਆਪਣਾ ਸਰੀਰ ਤਿਆਗ ਗਏ ਸਨ, ਉਹਨਾਂ ਦੀ ਯਾਦ ਦੇ ਵਿੱਚ ਅੱਜ ਦੂਜੀ ਬਰਸੀ ਇਸੇ ਸਥਾਨ ਤੇ ਮਨਾਈ ਜਾ ਰਹੀ ਹੈ। ਇਸ ਸਥਾਨ ਦੇ ਉੱਤੇ ਵੱਡੀ ਗਿਣਤੀ ਵਿੱਚ ਆਏ ਲੋਕਾਂ ਨੇ ਅਤੇ Baba Chitanand taxi union welfare society ਅਤੇ ਜੈ ਭੋਲੇ ਕਾਵੜ ਸੰਘ ਤਪਾ ਵੱਲੋਂ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਦੂਜੀ ਬਰਸੀ ਮਨਾਈ ਜਾ ਰਹੀ ਹੈ। ਇਹ ਬਰਸੀ ਮਹਾਰਾਜਾ ਅਗਰਸੈਨ ਚੌਂਕ ਨੇੜੇ ਪਾਣੀ ਵਾਲੀ ਟੈਂਕੀ ਕੋਲ, ਜਿੱਥੇ ਟੈਕਸੀ ਯੂਨੀਅਨ ਚੱਲਦੀ ਸੀ, ਜਿੱਥੇ ਬਾਬਾ ਡੋਡੋ ਨੇ ਤਪੱਸਿਆ ਕੀਤੀ ਸੀ, ਉਸੇ ਸਥਾਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਚਿਰਾਗ ਵੀ ਲੱਗੇ ਨੇ ਤੇ ਉਸੇ ਸਥਾਨ ਤੇ ਅੱਜ ਇਹ ਜੋ ਦੂਜੀ ਬਰਸੀ ਹੈ ਉਹ ਮਨਾਈ ਜਾ ਰਹੀ ਹੈ। ਇਸ ਮੌਕੇ ਸੇਵਾਦਾਰ ਬੜੀ ਸ਼ਰਧਾ ਤੇ ਲਗਨ ਦੇ ਨਾਲ ਇੱਥੇ ਸੇਵਾ ਨਿਭਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਬਾਬਾ ਡੋਡੋ ਜੋ ਫੱਕਰ ਫੱਕਰ ਫਕੀਰ ਸੀ, ਉਹਨਾਂ ਨੇ ਇੱਥੇ ਬਹਿ ਕੇ ਇਸੇ ਸਥਾਨ ਦੇ ਉੱਤੇ ਤਪੱਸਿਆ ਕਰਦੇ ਰਹੇ। ਉਹਨਾਂ ਦੀ ਤਪੱਸਿਆ ਦਾ ਫਲ ਇਸ ਜੋ ਟੈਕਸੀ ਯੂਨੀਅਨ ਚੱਲਦੀ ਹੈ ਉਹਨਾਂ ਨੂੰ ਮਿਲਦਾ ਰਿਹਾ ਬਕਾਇਦਾ। ਇਸ ਕਰਕੇ ਜੋ Baba Chitanand taxi union welfare society ਹੈ ਅਤੇ ਜੈ ਭੋਲੇ ਕਾਵੜ ਸੰਘ ਤਪਾ ਵੱਲੋਂ ਉਹਨਾਂ ਦੀ ਦੂਜੀ ਬਰਸੀ ਮਨਾਈ ਜਾ ਰਹੀ ਹੈ। ਇਸ ਮੌਕੇ ਵੱਡੀ ਗਿਣਤੀ ਵਿੱਚ ਆਈਆਂ ਸੰਗਤਾਂ ਨੇ ਇਸੇ ਸਥਾਨ ਤੇ ਮੱਥਾ ਟੇਕਿਆ ਤੇ ਅਸ਼ੀਰਵਾਦ ਲਿਆ। ਇੱਥੇ ਧੂਣਾ ਸਾਹਿਬ ਵੀ ਲੱਗਿਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਇਸ ਸਥਾਨ ਉੱਤੇ ਅੱਜ ਇੱਕ ਲੰਗਰ ਦਾ ਪ੍ਰਬੰਧ ਅਤੇ ਇੱਕ ਮਹਿਫਲ ਦਾ ਪ੍ਰਬੰਧ ਕੀਤਾ ਗਿਆ ਹੈ। ਦੂਜੀ ਬਰਸੀ ਨੂੰ ਮੁੱਖ ਰੱਖਦਿਆਂ ਇਸ ਸਥਾਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਆਏ ਸ਼ਰਧਾਲੂਆਂ ਨੇ ਇਸ ਸਥਾਨ ਤੇ ਮੱਥਾ ਟੇਕਿਆ ਅਤੇ ਇਸ ਸਥਾਨ ਦੇ ਉੱਤੇ ਆ ਕੇ ਲੰਗਰ ਛਕਿਆ। ਵੱਡੀ ਗਿਣਤੀ ਵਿੱਚ ਆਏ ਸਾਧੂ ਸੰਤਾਂ ਨੇ ਵੀ ਇੱਥੇ ਆ ਕੇ ਦਰਸ਼ਨ ਦਿੱਤੇ ਤੇ ਉਹਨਾਂ ਨੂੰ ਲੰਗਰ ਛਕਾਇਆ ਗਿਆ ਤੇ ਉਹਨਾਂ ਨੂੰ ਪੂਜਾ ਦਿੱਤੀ ਗਈ। ਤੁਸੀਂ ਦੇਖ ਸਕਦੇ ਹੋ ਇਹ ਦੂਜੀ ਬਰਸੀ ਮੌਕੇ ਲੰਗਰ ਲਗਾਇਆ ਗਿਆ ਹੈ।
ਸਾਧੂ ਸੰਤਾਂ ਵੱਲੋਂ ਅਸ਼ੀਰਵਾਦ ਦੇ ਕੇ ਸੰਗਤਾਂ ਨੂੰ ਨਿਹਾਲ ਕੀਤਾ ਅਤੇ ਆਈਆਂ ਸੰਗਤਾਂ ਦੇ ਲਈ ਲੰਗਰ ਵੀ ਲਾਇਆ ਗਿਆ। ਇਸੇ ਸਥਾਨ ਦੇ ਉੱਤੇ ਦੂਜੀ ਬਰਸੀ ਮੌਕੇ ਇਹ ਲੰਗਰ ਤੁਸੀਂ ਦੇਖ ਸਕਦੇ ਹੋ। ਵੱਡੀ ਗਿਣਤੀ ਵਿੱਚ ਆਈਆਂ ਸੰਗਤਾਂ ਨੇ ਲੰਗਰ ਛਕਿਆ। ਇਸ ਸਥਾਨ ਦੇ ਉੱਤੇ ਆ ਕੇ ਵੱਡੇ ਵੱਡੇ ਤੁਸੀਂ ਦੇਖ ਸਕਦੇ ਹੋ ਜੋ ਮਹਾਂਪੁਰਸ਼ ਪਹੁੰਚੇ ਨੇ, ਉਹਨਾਂ ਨੇ ਆਈਆਂ ਸੰਗਤਾਂ ਨੂੰ ਆਸ਼ੀਰਵਾਦ ਦਿੱਤਾ ਤੇ ਬਾਬਾ ਚਿਤਾਨੰਦ ਟੈਕਸੀ ਯੂਨੀਅਨ ਦੇ ਸਾਰੇ ਸਟਾਫ ਨੇ ਅਤੇ ਜੈ ਭੋਲੇ ਕਾਵੜ ਸੰਘ ਦੇ ਭਗਤਾਂ ਨੇ ਆਈਆਂ ਸੰਗਤਾਂ ਦਾ ਧੰਨਵਾਦ ਕਰਦਿਆਂ ਉਹਨਾਂ ਨੇ ਲੰਗਰ ਛਕਾਇਆ। ਇਸ ਮੌਕੇ ਵੱਡੀ ਗਿਣਤੀ ਵਿੱਚ ਆਏ ਲੋਕਾਂ ਨੇ, ਸੰਗਤਾਂ ਨੇ ਲੰਗਰ ਛਕਿਆ ਅਤੇ ਬਾਬਾ ਡੋਡੋ ਦੇ ਸਥਾਨ ਦੇ ਉੱਤੇ ਆ ਕੇ ਮੱਥਾ ਟੇਕਿਆ ਤੇ ਆਸ਼ੀਰਵਾਦ ਲਿਆ। ਅਗਰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਵ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਜੈ ਪੀਰਾਂ ਦੀ, ਜੈ ਲੱਖ ਦਾਤਾ ਪੀਰ, ਬਦਲੇ ਸਭ ਦੀ ਤਕਦੀਰ। ਜੈ ਬਾਬਾ ਚਿਤਾਨੰਦ, ਜੈ ਬਾਬਾ ਸੁਖਾਨੰਦ ਦੀ। ਬੋਲ ਸੱਚੇ ਦਰਬਾਰ ਕੀ ਜੈ।